ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਗੁਰਬਾਣੀ ਵਿਚਾਰ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ, ਜਿਸ ਵਿੱਚ ਆਪਾਂ ਅੱਜ ਅਜੋਕੇ ਸਮੇਂ ਧਰਮ ਦੀ ਸਥਿਤੀ ਕੀ ਹੈ, ਧਰਮਾਂ ਦੀ ਸਥਿਤੀ ਕੀ ਹੈ, ਕਿਵੇਂ ਵਿਚਰ ਰਹੇ ਨੇ, ਇੱਕ ਨਹੀਂ ਸਮੂਹ ਧਰਮਾਂ ਦੀ ਗੱਲ ਕਰ ਰਹੇ ਹਾਂ, ਜਨਰਲ ਕਨਸੈਪਟ। ਸੋ ਅੱਜ ਦਾ ਟਾਪਿਕ, ਕਿਉਂਕਿ ਇਹ ਵੀ ਕਿਸੇ ਵੀਰ ਨੇ, ਕਿਸੇ ਨੌਜਵਾਨ ਨੇ ਸਵਾਲ ਕੀਤਾ ਸੀ, ਉਸ ਦੇ ਸੰਦਰਭ ਵਿੱਚ ਮੈਂ ਜਵਾਬ ਦੇ ਰਿਹਾ। ਅਜੋਕੇ ਸਮੇਂ ਧਰਮ ਆਪਣੇ ਮਨੋਰਥ ਤੋਂ ਭਟਕ ਚੁੱਕਾ ਹੈ। ਜਦੋਂ ਆਪਾਂ ਇਹ ਸੈਂਟੈਂਸ ਦੁਹਰਾ ਰਹੇ ਹਾਂ, ਇਸ ਦਾ ਇਹ ਮਤਲਬ ਨਹੀਂ ਹੈ ਕਿ ਕੋਈ ਵੀ ਧਰਮ ਜਾਂ ਸਾਰੇ ਹੀ ਧਰਮ ਧਰਮ ਆਪਣੇ ਆਪ ਵਿੱਚ ਮਨੋਰਥ ਤੋਂ ਨਹੀਂ ਭਟਕੇ, ਬਲਕਿ ਜਿਹੜਾ ਧਰਮਾਂ ਦਾ ਮਨੋਰਥ ਹੈ ਉਸ ਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ ਉਹਨਾਂ ਲੋਕਾਂ ਵੱਲੋਂ ਜਿਹੜੇ ਧਰਮ ਤੇ ਕਾਬਜ਼ ਹੋ ਚੁੱਕੇ। ਹਰ ਇੱਕ ਧਰਮ, ਜਿੰਨੇ ਵੀ ਸੰਸਾਰ ਦੇ ਵਿੱਚ ਇਸ ਵਕਤ ਤੇਰਾਂ ਸੌ ਤੋਂ ਉੱਪਰ ਧਰਮ ਦੀ ਗੱਲ ਕਰ ਰਹੇ ਹਾਂ, ਕਿਉਂਕਿ ਧਰਮ ਸ਼ਬਦ ਅਸੂਲ ਨਾਲ ਜੁੜਿਆ ਹੋਇਆ ਹੈ, ਪ੍ਰਿੰਸੀਪਲਸ ਨਾਲ ਜੁੜਿਆ ਹੋਇਆ ਹੈ। ਤੇ ਗੁਰਬਾਣੀ ਵੀ ਜਦੋਂ ਧਰਮ ਦੀ ਗੱਲ ਕਰਦੀ ਹੈ, ਉਹ ਕਹਿੰਦੀ ਹੈ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕਾ ਨਾਮ, ਹਰ ਕੋ ਨਾਮ ਜਪ ਨਿਰਮਲ। ਪ੍ਰਿੰਸੀਪਲ, ਧਰਮ, ਜੀਵਨ ਦਾ ਜਿਹੜਾ ਮਾਰਗ ਹੈ, ਪੰਥ ਹੈ, ਉਹ ਉਹੀ ਸ੍ਰੇਸ਼ਟ ਹੈ ਜਿਹੜਾ ਇੱਕ ਤੇ ਉਸ ਅਕਾਲ ਪੁਰਖ ਦੇ ਨਾਮ ਨਾਲ ਜੁੜਿਆ। ਨਾਮ ਬਹੁਤ ਵਿਆਪਕ ਹੈ। ਜੇਤਾ ਕੀਤਾ ਤੇਤਾ ਨਾਉ ਵਿਣ ਨਾਵੇਂ ਨਾਹੀ ਕੋ ਥਾਉ। ਪੂਰਾ ਬ੍ਰਹਮੰਡ ਨਾਮ ਦੀ ਗੱਲ। ਸੋ ਹਰ ਕੋ ਨਾਮ, ਹਰੀ ਦੀ ਕ੍ਰੀਏਸ਼ਨ ਦੇ ਨਾਲ ਨਾਲ ਇੰਡੀਵਿਜੂਅਲ ਤੌਰ ਤੇ ਆਪਣੇ ਆਪ ਦੇ ਵਾਸਤੇ ਉਸ ਦਾ ਆਪਣਾ ਜਿਹੜਾ ਕਰਮ ਹੈ ਉਹ ਨਿਰਮਲ ਚਾਹੀਦਾ। ਸੋ ਇਸੇ ਕਰਕੇ ਜਦੋਂ ਧਰਮਾਂ ਦਾ ਅਜੋਕੇ ਸਮੇਂ ਜਿਹੜਾ ਪ੍ਰਚਲਿਤ ਸਰੂਪ ਦੇਖਿਆ ਜਾ ਰਿਹਾ ਹੈ, ਜਿਹੜੀ ਪ੍ਰੈਕਟਿਸ ਦੇਖੀ ਜਾ ਰਹੀ ਹੈ ਸਰੂਪ, ਕਿਉਂਕਿ ਜਿਸ ਤਰ੍ਹਾਂ ਸਿੱਖ ਧਰਮ ਦੇ ਬਾਰੇ ਵੀ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ there is world of difference between practice, percept and practice in Sikhism। ਵਰਤਮਾਨ ਪ੍ਰੈਕਟਿਸ ਕੀ ਆ ਤੇ ਜਿਹੜਾ ਸਾਡਾ ਸਿਧਾਂਤ ਹੈ, ਪਰਸੈਪਸ਼ਨ ਜਿਹੜੀ ਸਾਡੀ, ਸਾਨੂੰ ਗੁਰੂ ਸਾਹਿਬਾਨ ਨੇ ਜਿਹੜਾ ਉਪਦੇਸ਼ ਦਿੱਤਾ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ। ਕਿਉਂ? ਕਿਉਂਕਿ ਧਰਮਾਂ ਦੇ ਸੰਚਾਲਕਾਂ ਨੇ, ਗੁਰੂ ਸਾਹਿਬਾਨ ਨੇ ਸਾਨੂੰ ਇਨਸਾਨ ਬਣਾਉਣ ਦਾ ਤਰੀਕਾ ਦੱਸਿਆ, ਸਾਨੂੰ ਇਨਸਾਨੀਅਤ ਵਾਲੇ ਪਾਸੇ ਤੋਰਿਆ, ਪਰ ਅਸੀਂ ਉਸ ਦੇ ਵਿੱਚ ਕਰਮ ਕਾਂਡ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਿ ਬਾਹਰੋਂ ਲਿਆ ਕੇ, ਸਮਾਜ ਚੋਂ ਲਿਆ ਕੇ, ਜਿਸ ਟ੍ਰਾਈਬ ਚੋਂ ਕੋਈ ਮਨੁੱਖ ਇੱਥੇ ਆਇਆ ਉਸ ਟ੍ਰਾਈਬ ਦੀਆਂ ਜਿਹੜੀਆਂ ਪੁਰਾਤਨ ਜਿਹੜੀਆਂ ਰੀਤੀਆਂ ਸਨ, ਬਿਨਾਂ ਮਕਸਦ ਭਾਵੇਂ ਸਨ ਜਾਂ ਮਕਸਦ ਵਾਲੀਆਂ ਸਨ, ਉਹਨਾਂ ਨੂੰ ਆ ਕੇ ਪੈਨੀਟ੍ਰੇਟ ਕਰਵਾ ਦਿੱਤਾ ਧਰਮ ਦੇ ਫਿਲਾਸਫੀ ਇਸ ਵਿੱਚ। ਹੁਣ ਆਪਾਂ ਗੁਰਬਾਣੀ ਤੋਂ ਹੀ ਸੇਧ ਲੈਂਦੇ ਹਾਂ। ਗੁਰਬਾਣੀ ਸਾਨੂੰ ਇਸੇ ਕਰਕੇ ਕਹਿ ਰਹੀ ਹੈ, ਕਵਨ ਕਾਜ ਸਿਰਜੇ ਜਗ ਭੀਤਰ, ਜਵਨ ਕਵਨ ਫਲ ਪਾਇਆ। ਕਵਨ ਕਾਜ ਸਿਰਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਪਾਉ ਨਿਧ ਤਰਨ ਤਾਰਨ ਚਿੰਤਾ ਮਨ, ਇਕ ਨਿਮਖ ਨਾ ਇਹ ਮਨ ਲਾਇਆ। ਜਿਸ ਮਨੋਰਥ ਦੇ ਲਈ ਅਸੀਂ ਆਏ ਉਸ ਮਨੋਰਥ ਨੂੰ ਭੁੱਲ ਗਏ। ਇੱਥੋਂ ਤੱਕ ਕਿ ਇਸ ਸ੍ਰਿਸ਼ਟੀ ਦੇ ਕਰਤੇ ਨੂੰ ਵੀ ਅਸੀਂ ਭੁੱਲ ਗਏ, ਜਿਸ ਨੇ ਕਿ ਸਾਨੂੰ ਇਸ ਚੰਗੇ ਕੰਮ ਦੇ ਵਾਸਤੇ ਪ੍ਰੇਰਨਾ ਸੀ, ਜਿਸ ਦੇ ਨਾਮ ਤੋਂ ਅਸੀਂ ਪ੍ਰੇਰਨਾ ਲੈ ਕੇ, ਜਿਸ ਦੇ ਗੁਣਾਂ ਤੋਂ ਪ੍ਰੇਰਨਾ ਲੈ ਕੇ ਗੁਣਵਾਨ ਬਣਨਾ ਸੀ, ਉਹਨੂੰ ਵੀ ਭੁੱਲ ਗਏ। ਤੇ ਅਰਦਾਸ ਕਰਕੇ ਕਹਿੰਦੇ, ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਪਾਉ ਭਗਤ ਨਹੀਂ ਸਾਧੀ। ਅਸੀਂ ਉਸ ਪਿਆਰੇ ਦੇ ਨਾਲ ਵੀ ਮੋਹ ਨਹੀਂ ਰੱਖਿਆ, ਪ੍ਰੇਮ ਨਹੀਂ ਰੱਖਿਆ, ਉਸ ਦੇ ਅਸੂਲਾਂ ਤੇ ਨਹੀਂ ਤੁਰੇ ਜਿਸ ਨੇ ਸਾਨੂੰ ਇੱਥੇ ਭੇਜਿਆ, ਜਿਹੜਾ ਸਾਡਾ ਕ੍ਰੀਏਟਰ ਹੈ, ਜਿਸ ਦੇ ਕਰਕੇ ਸਾਡੀ ਹੋਂਦ ਹੈ। ਤੇ ਨਾਲ ਹੀ ਪਰ ਧਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨ ਛੂਟੈ, ਆਵਾ ਗਉਣ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨ ਟੂਟੈ। ਅਸੀਂ ਪਰਾਏ ਧਨ ਦੀ ਲਾਲਸਾ 'ਚ, ਪਰਾਏ ਤਨ ਦੀ ਲਾਲਸਾ 'ਚ, ਨਿੰਦਾ ਬਖੀਲੀ ਲੋਕਾਂ ਦੀ, ਪਰਾਇਆਂ ਦੀ, ਹੋਰ ਕਈ ਤਰ੍ਹਾਂ ਦੇ ਜਿਹੜੇ ਕਰਮ ਨੇ ਉਹਨਾਂ ਦੇ ਵਿੱਚ ਦਿਨ ਰਾਤ ਸਾਡੀ ਜਿਹੜੀ ਸੋਚਣੀ ਆ ਉਹਦੇ ਲੱਗੀ ਹੋਈ ਆ, ਤੇ ਅਸੀਂ ਹਰ ਪਲ ਉਸ ਆਵਾਗੌਣ ਚ ਪਏ ਹੋਏ ਆ। ਵਿਚਾਰਾਂ ਦੇ ਉਹ ਸਿਲਸਿਲਾ ਹੀ ਨਹੀਂ ਟੁੱਟ ਰਿਹਾ ਜਿਸ ਦੇ ਵਿੱਚ ਅਸੀਂ ਮਾੜਾ ਸੋਚ ਰਹੇ ਹਾਂ, ਮਾੜਾ ਵਿਚਿੱਤਰ ਰਹੇ ਹਾਂ, ਮਾੜਾ ਵਿਚਾਰ ਰਹੇ ਹਾਂ। ਭਾਵ ਸਾਡੇ ਖਿਆਲਾਤ, ਜਿਸ ਨੂੰ ਗੁਰੂ ਸਾਹਿਬ ਕਹਿੰਦੇ ਨੇ ਆ ਜਿਸ ਨੂੰ ਕਹਿੰਦੇ ਆ ਭਰੀਐ ਮਤ ਪਾਪਾਂ ਕੇ ਸੰਗ, ਜਿਹੜੀ ਇਹ ਪਾਪਾਂ ਨਾਲ ਸਾਡੀ ਮੱਤ ਭਰੀ ਗਈ ਹੈ, ਦਿਨ ਰਾਤ ਸਾਡੇ ਵਿਚਾਰਾਂ ਦਾ ਸਿਲਸਿਲਾ ਹੀ ਹਰ ਪਲ ਇੱਕ ਵਿਚਾਰ ਛੁੱਟਦਾ ਦੂਜਾ, ਯਾਨੀ ਕਿ ਸਟਰੀਮ ਆਫ ਕੌਨਸ਼ੀਅਸਨੈਸ ਦੇ ਵਿੱਚ ਅਸੀਂ ਮਾੜੇ ਨਾਲ ਹੀ ਜੁੜੇ ਹੋਏ, ਅਸੀਂ ਕੋਈ ਚੰਗਾ ਕੰਮ ਨਹੀਂ ਕਰਦੇ। ਇਹ ਸਾਨੂੰ ਉਪਦੇਸ਼ ਦਿੱਤਾ ਧਰਮ ਨੇ, ਤੇ ਫਿਰ ਧਰਮ ਨੇ ਸਾਨੂੰ ਚੰਗਾ ਬਣਨ ਦੇ ਲਈ ਪ੍ਰੇਰਿਆ, ਪਰ ਅਸੀਂ ਬਣ ਨਹੀਂ ਸਕਦੇ। ਹੁਣ ਗੁਰਮਤਿ ਦੇ ਵਿੱਚ ਹੀ ਇਹ ਗੁਰਮਤਿ ਦੀ ਵਿਚਾਰ ਹੈ ਜਿਸ ਨੂੰ ਬਾਬਾ ਫਰੀਦ, ਕਬੀਰ ਸਾਹਿਬ ਦਾ ਸ਼ਬਦ ਹੈ। ਦੂਸਰੇ ਪਾਸੇ ਅਸੀਂ ਇਸ ਨੂੰ ਦੂਸਰੇ ਲੈਵਲ ਤੇ ਵਿਚਾਰਦੇ ਹਾਂ, ਕਿਉਂਕਿ ਦੋਨੋਂ ਸ਼ਬਦ ਅਸੀਂ ਪਹਿਲੇ ਹਿੱਸੇ ਦੇ ਵਿੱਚ ਸਰਵਣ ਕੀਤੇ ਨੇ। ਇੱਕ ਸ਼ਬਦ ਹੈ ਜੀ ਗੋਬਿੰਦ ਹਮ ਐਸੇ ਅਪਰਾਧੀ, ਤੇ ਇਸ ਤੋਂ ਪਹਿਲਾ ਸ਼ਬਦ ਜਿਹੜਾ ਸੀ ਭਾਈ ਗੁਰਦਾਸ ਦੀ ਵਾਰ ਦਾ ਹਿੱਸਾ, ਹਉ ਤਿਨ ਘੋਲ ਕਮਾਈਆਂ ਗੁਰਮਤਿ ਹਿਰਦੇ ਗਰੀਬੀ ਆਵੇ। ਯਾਨੀ ਇੱਕ ਪਾਸੇ ਸਾਨੂੰ ਦੱਸਿਆ ਗਿਆ ਕਿ ਸਾਡੇ ਅਸੀਂ ਕਿੰਨਾ ਮਾੜੇ ਕੰਮਾਂ 'ਚ ਸਾਨੂੰ ਇਹ ਤਿਆਗਣੇ ਨੇ, ਤੇ ਦੂਜੇ ਪਾਸੇ ਅਸੀਂ ਕਿਵੇਂ ਚੰਗੇ ਗੁਣਾਂ ਦੇ ਧਾਰਨੀ ਕਿਵੇਂ ਹੋਣਾ ਹੈ। ਗੁਰਬਾਣੀ 'ਚ ਹੀ ਆਉਂਦਾ ਹੈ, ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਹੈ, ਸੁਖਮਨੀ ਸਾਹਿਬ ਦੇ ਵਿੱਚ ਆਉਂਦਾ ਹੈ, ਕਰ ਕਿਰਪਾ ਜਿਸਕੇ ਹਿਰਦੇ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੇ ਸੁਖ ਪਾਵੈ। ਇੱਥੇ ਗਰੀਬੀ ਦਾ ਮਤਲਬ ਕੰਗਾਲੀ ਨਹੀਂ ਹੈ, ਇੱਥੇ ਨਿਮਰਤਾ, ਇੱਥੇ down to earth, high living and plain thinking ਵਾਲੀ ਜਿਹੜੀ ਗੱਲ ਹੈ ਉਹ ਹੈ ਵਿਚਾਰਾਂ ਕਰਕੇ ਜਿਹੜੀ ਨਿਮਰਤਾ ਹੈ, ਅਮਲੀ ਤੌਰ ਤੇ ਜੀਵਨ ਦੇ ਵਿੱਚ ਜਿਹੜੀ ਨਿਮਰਤਾ ਹੈ ਉਸ ਨੂੰ ਕਹਿ ਰਿਹਾ ਕਿ ਕਰ ਕਿਰਪਾ ਜਿਸਕੇ ਹਿਰਦੇ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੇ ਸੁਖ ਪਾਵੇ। ਸਾਰੀ ਗੁਰਬਾਣੀ ਸਾਨੂੰ ਗੁਣਾਂ ਦੀ ਕੁਆਲਿਟੀ ਦੇ ਨਾਲ ਜੋੜਦੇ ਹੋਇਆਂ ਗੁਣਾਂ ਦੇ ਫਲ, ਚੰਗੇ ਗੁਣਾਂ ਦੇ ਨਾਲ ਚੰਗਾ ਸੁਭਾਅ ਬਣਦਾ ਹੈ, ਚੰਗੀ ਪ੍ਰਾਪਤੀ ਹੁੰਦੀ ਹੈ, ਇਸ ਨਾਲ ਜੋੜਦੀ ਹੈ, ਇਸ ਵਿਚਾਰ ਨਾਲ ਜੋੜਦੀ ਹੈ। ਇਸੇ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਮੈਂ ਉਸ ਵਿਅਕਤੀ ਦੇ ਉੱਪਰੋਂ ਕੁਰਬਾਨ ਜਾਂਦਾ ਜਿਹੜਾ ਵਿਅਕਤੀ ਗੁਰਮਤਿ ਅਨੁਸਾਰ ਆਪਣੇ ਹਿਰਦੇ ਦੇ ਵਿੱਚ ਗਰੀਬੀ, ਚੰਗੇ ਗੁਣ, ਨਿਮਰਤਾ ਵਾਲੇ ਗੁਣਾਂ ਨੂੰ ਸਵਾਰਦਾ ਹੈ, ਸ਼ਿੰਗਾਰਦਾ ਹੈ, ਧਾਰਦਾ ਹੈ ਤੇ ਉਹ ਗੁਣਾਂ ਨਾਲ ਜੀਵਦਾ ਹੈ। ਹਉ ਤਿਸ ਘੋਲ ਕਮਾਈਆਂ ਪਰ ਨਾਰੀ ਕੇ ਨੇੜ ਨਾ ਆਵੇ। ਇੱਥੇ ਇੱਥੇ ਵਾਈਸ ਵਰਸਾ ਹੈ। ਅਮਲੀ ਤੌਰ ਤੇ, ਕਿਰਦਾਰ ਦੇ ਤੌਰ ਤੇ ਮੈਂ ਉਸ ਤੋਂ ਕੁਰਬਾਨ ਜਾਵਾਂ ਜਿਹੜਾ ਕਿਸੇ ਆਪਣੇ ਪਰਿਵਾਰ ਤੋਂ, ਆਪਣੀ ਘਰਵਾਲੀ ਤੋਂ, ਆਪਣੇ ਘਰਵਾਲੇ ਤੋਂ ਇਲਾਵਾ ਕਿਸੇ ਬਾਰੇ ਕੋਈ ਮਾੜਾ ਚਿਤਵਦੇ ਨਹੀਂ, ਕਿਸੇ ਬਾਰੇ ਕੋਈ ਉਹੋ ਜਿਹੇ ਖਿਆਲ, ਕਾਮਕ ਖਿਆਲ ਦੂਜੇ ਲਿਆਉਂਦੇ ਹੀ ਨਹੀਂ, ਉਹਨਾਂ ਦੇ ਨੇੜੇ ਹੀ ਨਹੀਂ ਜਾਂਦੇ। ਹਾਂ, ਸਤਿਕਾਰ ਕਰਦੇ। ਇੱਥੇ ਉਹ ਸਾਰਾ ਜੀਵਨ ਆ ਜਾਂਦਾ। ਹਉ ਤਿਸ ਘੋਲ ਕਮਾਈਆਂ ਪਰ ਦਰਬੇ ਕੇ ਕੋ ਹੱਥ ਨਾ ਲਾਵੇ। ਪਰਾਈ ਦੌਲਤ ਨੂੰ ਜਿਹੜਾ ਹੱਥ ਨਹੀਂ ਲਾਉਂਦਾ, ਟੱਚ ਨਹੀਂ ਕਰਦਾ, ਜਿਸ ਪਾਸੇ ਦੇਖਦਾ ਨਹੀਂ। ਹੁਣ ਪਿਛਲੇ ਸ਼ਬਦ ਦੱਸ ਰਹੇ ਸੀ ਨਾ ਸਾਨੂੰ ਕਬੀਰ ਸਾਹਿਬ ਕਿ ਅਸੀਂ ਕਿਹੜੇ ਕਿਹੜੇ ਅਪਰਾਧ ਕਰ ਰਹੇ ਹਾਂ ਮਾਨਸਿਕ ਤੌਰ ਤੇ। ਇੱਥੇ ਅਮਲੀ ਤੌਰ ਤੇ ਹੀ ਕਹਿ ਰਿਹਾ ਕਿ ਵੀ ਇਹਨਾਂ ਤੋਂ ਬਚਦਾ ਹੈ ਜਿਹੜਾ, ਮੈਂ ਉਸ ਤੋਂ ਕੁਰਬਾਨ ਜਾਵਾਂ। ਹਉ ਤਿਸ ਘੋਲ ਕਮਾਈਆਂ ਪਰ ਨਿੰਦਾ ਸੁਣ ਆਪ ਹਟਾਵੇ। ਉਹ ਕਿਸੇ ਦੀ ਪਰਾਏ ਲੋਕਾਂ ਦੀ ਨਿੰਦਾ, ਚੁਗਲੀ, ਬਖੀਲੀ ਨਹੀਂ ਕਰਦਾ। ਹਉ ਤਿਸ ਘੋਲ ਕਮਾਈਆਂ ਸਤਿਗੁਰ ਦਾ ਉਪਦੇਸ਼ ਕਮਾਵੇ। ਜਿਹੜਾ ਸਤਿਗੁਰੂ ਦੇ ਬਚਨ ਅਨੁਸਾਰ ਆਪਣੇ ਜੀਵਨ ਨੂੰ ਢਾਲਦਾ ਹੈ, ਕਮਾਉਂਦਾ ਹੈ, ਆਪਣੇ ਤੇ ਲਾਗੂ ਕਰਦਾ ਹੈ। ਗੁਰੂ ਸਾਹਿਬ ਇਸੇ ਕਰਕੇ ਕਹਿੰਦਾ ਕਿ ਸਤਿਗੁਰੂ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨ ਹੋਵੀ ਜੇ ਕਤ ਸ਼ਬਦ ਨ ਕਰੇ ਵਿਚਾਰ। ਸੇਵਕ ਸਿੱਖ ਪੂਜਨ ਸਭ ਆਵੇ ਸਭ ਗਾਵੇ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਨ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਦੇਖਣ ਨਾਲ ਨਹੀਂ, ਸਤਿਗੁਰੂ ਦੀ ਆਗਿਆ ਮੰਨਣਾ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਅਸੀਂ ਸਤਿਕਾਰ ਕਰਦੇ ਹਾਂ। ਉਹ ਸਤਿਕਾਰ ਹੀ ਨਹੀਂ ਜੇ ਅਸੀਂ ਗੁਰੂ ਦੀ ਗੱਲ ਹੀ ਨਹੀਂ ਮੰਨਦੇ। ਸੋ ਆਪਣੇ ਆਪ ਨੂੰ ਗੁਰਬਾਣੀ ਅਨੁਸਾਰ ਢਾਲਣਾ ਹੀ ਜਿਹੜਾ ਹੈ, ਹਉ ਤਿਸ ਘੋਲ ਕਮਾਈਆਂ ਥੋੜਾ ਸਵੇ ਥੋੜਾ ਹੀ ਖਾਵੇ। ਇਹ ਜੀਵਨ ਦਾ ਇੱਕ ਲਕਸ਼ ਹੈ ਕਿ ਕਿ ਕੇਵਲ ਨੀਂਦ ਤੇ ਭੁੱਖ ਜਿਹੜੀ ਹੈ ਸਰੀਰ ਨੂੰ ਕਾਇਮ ਰੱਖਣ ਵਾਸਤੇ ਹੀ ਚਾਹੀਦੀ ਹੈ ਤੇ ਉਸ ਤੇ ਹੀ ਅਮਲ ਕਰ ਰਿਹਾ ਹੈ। ਇਹ ਲਾਲਚੀ ਨਾ ਹੋਵੇ। ਇੱਥੇ ਮਤਲਬ ਥੋੜਾ ਸਵੇ ਥੋੜਾ ਹੀ ਖਾਵੇ, ਨਾ ਉਹ ਜ਼ਿਆਦਾ ਭਟਕੇ ਤੇ ਨਾ ਉਹ ਜ਼ਿਆਦਾ ਲਾਲਚ ਵਿੱਚ ਲੋਕਾਂ ਦਾ ਧਨ ਵੀ ਜਿਹੜਾ ਹੱਥ ਮਾਰ ਕੇ ਖਾਣ ਦੀ ਕੋਸ਼ਿਸ਼ ਕਰੇ। ਗੁਰਮੁਖ ਸੋਈ ਸਹਿਜ ਸਮਾਵੇ। ਗੁਰਮੁਖ ਉਹੀ ਆ ਗੁਰੂ ਦੇ ਆਸ਼ੇ ਅਨੁਸਾਰ ਚੱਲਣ ਵਾਲਾ ਜਿਹੜਾ ਸਹਿਜ ਦੇ ਵਿੱਚ।
ਰਜੋ ਤਮੋ ਸਤੋ ਗੁਣਾਂ ਤੋਂ ਉੱਪਰ ਉੱਠ ਕੇ ਸਹਿਜ ਅਵਸਥਾ ਦੇ ਵਿੱਚ ਜੀ ਰਿਹਾ, ਜਿਹੜਾ ਪਰਉਪਕਾਰੀ ਹੈ। ਸੋ ਧਰਮਾਂ ਦਾ ਜਦੋਂ ਮੈਂ ਇਹ ਗੱਲ ਕੀਤੀ ਹੈ ਕਿ ਵੀ ਜਿਹੜਾ ਧਰਮਾਂ ਦਾ ਉਦੇਸ਼ ਸੀ ਉਸ ਨੂੰ ਅਸੀਂ ਕਰਮਕਾਂਡ 'ਚ ਲਿਆ। ਅੱਜ ਅਸੀਂ ਕਿਤੇ ਵੀ ਜਾਈਏ, ਕਿੰਨੇ ਵੀ ਜਿੰਨੇ ਕਥਾਕਾਰ, ਢਾਡੀ, ਪ੍ਰਚਾਰਕ ਜਿਹੜੇ ਵੀ ਹੈਗੇ ਆ, ਅਸੀਂ ਆਪਣੇ ਆਪ ਨੂੰ ਪੁੱਛੀਏ ਕਿ ਕਿਸੇ ਸਟੇਜ ਤੇ ਖੜੇ ਹੋ ਕੇ ਉਹ ਸਾਨੂੰ ਸ਼ੁਭ ਗੁਣਾਂ ਦੀ ਗੱਲ ਦੇ ਰਹੇ ਨੇ, ਇੱਕੋ ਰੱਟ ਰੱਟੀ ਹੁੰਦੀ ਏ, ਸਿਮਰਨ ਕਰੋ। ਭਈ ਸਿਮਰਨ ਹੀ ਤਾਂ ਗੁਰੂ ਸਾਹਿਬ ਕਹਿੰਦੇ ਆ, ਪਰ ਸਿਮਰਨ ਦੇ ਗੁਰਮਤਿ ਅਨੁਸਾਰ ਅਰਥ ਕੀ ਨੇ? ਚਾਰ ਪਹਿਰ ਨਹੀਂ, ਅੱਠੇ ਪਹਿਰ। ਪਰ ਉਹ ਅੱਠੇ ਪਹਿਰ ਜਿਹੜਾ ਹੈ ਉਹ ਅਮਲੀ ਤੌਰ ਤੇ ਕਰਨਾ, ਉਹ ਤਿਆਗ ਕੇ ਨਹੀਂ ਕਰਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਦੋਂ ਅਸੀਂ ਦੇਖਦੇ ਹਾਂ, ਹੁਣ ਆਪਾਂ ਜਿਸ ਗੱਲ ਦੀ ਵਿਚਾਰ ਕੀਤੀ ਸੀ ਕਿ ਵੀ ਧਰਮ ਜਿਹੜਾ ਹੈ ਆਪਣੇ ਅਸਲੀ ਉਦੇਸ਼ ਤੋਂ ਭਟਕਿਆ ਕਿਵੇਂ ਆ, ਮੈਂ ਕਿਸ ਹਰ ਇੱਕ ਧਰਮ ਦੀ ਗੱਲ ਕਰ ਰਿਹਾ ਜਾਂ ਧਾਰਮਿਕ ਵਿਚਾਰਾਂ ਦੀ ਗੱਲ ਕਰ ਰਿਹਾ। ਜਿੰਨੇ ਵੀ ਦੁਨੀਆ ਦੇ ਵਿੱਚ ਮਹਾਨ ਪੁਰਖ ਹੋਏ ਨੇ, ਜਿਨ੍ਹਾਂ ਦੇ ਨਾਂ ਤੇ ਜਿਨ੍ਹਾਂ ਨੇ ਵਿਚਾਰਧਾਰਾ ਦਿੱਤੀ, ਜਿਨ੍ਹਾਂ ਦੀ ਵਿਚਾਰਧਾਰਾ ਨੂੰ ਧਰਮ ਕਿਹਾ ਗਿਆ, ਉਹਨਾਂ ਨੇ ਮਨੁੱਖ ਨੂੰ ਮਨੁੱਖ ਬਣਾਉਣ ਦੀ ਗੱਲ ਕੀਤੀ। ਦੁਨੀਆ ਦਾ ਕੋਈ ਵੀ ਧਰਮ ਜਿਹੜਾ ਇਨਸਾਨੀਅਤ ਨੂੰ ਸਮਰਪਿਤ ਨਹੀਂ ਹੈ, ਜਿਹੜਾ ਇਨਸਾਨ ਨਹੀਂ ਬਣ ਬਣਾਉਂਦਾ, ਉਹ ਧਰਮ ਹੀ ਨਹੀਂ ਹੋ ਸਕਦਾ। ਜਾਂ ਕੋਈ ਵੀ ਮਨੁੱਖ ਜਿਸ ਦੇ ਵਿੱਚ ਇਨਸਾਨੀਅਤ ਨਹੀਂ ਹੈ, ਮਾਨਵਤਾ ਨਹੀਂ ਹੈ, ਉਹ ਕੋਈ ਧਰਮ ਹੀ ਨਹੀਂ ਹੋ ਸਕਦਾ। ਭਾਵੇਂ ਨਾ ਕੋਈ ਗੈਰ ਇਨਸਾਨ ਜਿਸ ਦੇ ਵਿੱਚ ਇਨਸਾਨੀਅਤ ਨਹੀਂ ਹੈ ਚੰਗਾ ਮੁਸਲਮਾਨ ਹੋ ਸਕਦਾ ਹੈ, ਨਾ ਚੰਗਾ ਹਿੰਦੂ ਹੋ ਸਕਦਾ ਹੈ, ਨਾ ਚੰਗਾ ਕ੍ਰਿਸਚਨ ਹੋ ਸਕਦਾ ਹੈ, ਨਾ ਚੰਗਾ ਸਿੱਖ ਹੋ ਸਕਦਾ ਹੈ, ਨਾ ਚੰਗਾ ਪਾਰਸੀ ਹੋ ਸਕਦਾ ਹੈ, ਕੁਝ ਵੀ ਨਹੀਂ ਹੋ ਸਕਦਾ ਜਿਸ ਦੇ ਵਿੱਚ ਇਨਸਾਨੀਅਤ ਨਹੀਂ ਹੈ। ਪਰ ਜਿਹੜੇ ਵਿੱਚ ਜਿਸ ਮਨੁੱਖ ਦੇ ਵਿੱਚ ਇਨਸਾਨੀਅਤ ਦੇ ਗੁਣ ਆ ਜਾਂਦੇ ਆ, ਮਾਨਵਤਾਵਾਦੀ ਗੁਣਾਂ ਦਾ ਧਾਰਨੀ ਹੋ ਜਾਂਦਾ, ਉਹ ਹਰ ਇੱਕ ਧਰਮ ਦੇ ਵਿੱਚ ਪ੍ਰਵਾਨ ਹੈ। ਉਹ ਚੰਗਾ ਮੁਸਲਮਾਨ ਵੀ ਹੋ ਸਕਦਾ ਹੈ, ਚੰਗਾ ਹਿੰਦੂ ਵੀ ਹੋ ਸਕਦਾ ਹੈ, ਚੰਗਾ ਸਿੱਖ ਵੀ ਹੋ ਸਕਦਾ ਹੈ, ਚੰਗਾ ਕ੍ਰਿਸਚਨ ਵੀ, ਪਾਰਸੀ ਵੀ, ਕੋਈ ਵੀ ਕਿਸੇ ਵੀ ਵਿਚਾਰਧਾਰਾ ਜਿਹੜੀ ਇਨਸਾਨੀਅਤ ਨਾਲ ਜੁੜੀ ਹੈ। ਕਿਉਂਕਿ ਅੱਜ ਕੱਲ੍ਹ ਤੇ ਕਈ ਉਹ ਸੰਗਠਨ ਨੇ ਜਿਹੜੇ ਬੰਦਿਆਂ ਨੂੰ ਮਾਰ ਕੇ, ਬੰਦਿਆਂ ਦੇ ਪਿੱਛੇ ਇਹੋ ਜਿਹੀ ਸੀਕ੍ਰੇਟ ਸੁਸਾਇਟੀਜ਼ ਬਣਾ ਕੇ ਇਨਸਾਨੀਅਤ ਦੇ ਦੁਸ਼ਮਣ ਹੋਵਣ, ਉਹ ਵੀ ਆਪਣੇ ਆਪ ਨੂੰ ਧਰਮ ਕਹਿੰਦੇ ਆ, ਪਰ ਇਸ ਉਹ ਧਰਮ ਨਹੀਂ ਹੁੰਦੇ, ਉਹ ਐਂਟੀ ਹਿਊਮਨ ਹੁੰਦੇ ਆ। ਗੁਰਬਾਣੀ ਦੇ ਵਿੱਚ ਕਬੀਰ ਸਾਹਿਬ ਕਹਿੰਦੇ ਆ, ਨਰੂ ਮਰੇ ਨਰ ਕਾਮ ਨਾ ਆਵੇ।
ਜੇ ਮਨੁੱਖ ਦੇ ਅੰਦਰੋਂ ਇਨਸਾਨੀਅਤ ਮਰ ਗਈ, ਉਹ ਮਨੁੱਖਾਂ ਦੇ ਕੰਮ ਨਹੀਂ ਆਏਗਾ, ਕਿਸੇ ਦੇ ਕੰਮ ਨਹੀਂ ਆਏਗਾ। ਹਾਂ, ਪਸ਼ੂ ਮਰੇ ਦਸ ਕਾਜ ਸਵਾਰੇ। ਜੇ ਉਹਦੇ ਅੰਦਰੋਂ ਪਸ਼ੂ ਬਿਰਤੀ, ਹੈਵਾਨੀਅਤ ਮਰ ਗਈ, ਤਾਂ ਉਹ ਪੱਕਾ ਉਹ ਵਿਅਕਤੀ ਇਨਸਾਨੀਅਤ ਦੇ ਵੀ, ਹੈਵਾਨੀਅਤ ਦੇ ਵੀ, ਭਾਵ ਸ੍ਰਿਸ਼ਟੀ ਦੇ, ਬ੍ਰਹਿਮੰਡ ਦੇ ਕੰਮ ਆਏਗਾ, ਉਹ ਬ੍ਰਹਿਮੰਡ ਭਾਰ ਨਹੀਂ। ਸ਼ੁਭ ਗੁਣਾਂ ਤੇ ਜਿਹੜਾ ਜ਼ੋਰ ਦਿੱਤਾ ਗਿਆ, ਉਸ ਨੂੰ ਕਿਸੇ ਵੀ ਧਰਮ ਨੇ ਇਸ ਵਕਤ ਜਿਹੜੀ ਉਹਨਾਂ ਦੀ ਪ੍ਰੈਕਟਿਸ ਹੈ ਉਸ ਦੇ ਵਿੱਚ ਲਿਆਂਦਾ ਨਹੀਂ ਹੈ, ਬਲਕਿ ਇੱਥੋਂ ਤੱਕ ਕਿ ਬਹੁਤ ਸਾਰੇ ਧਾਰਮਿਕ ਇੰਸਟੀਟਿਊਸ਼ਨਸ ਦੇ ਵਿੱਚ ਕਰਪਸ਼ਨ ਘਰ ਕਰ ਚੁੱਕੀ ਹੈ। ਧਾਰਮਿਕ ਵਿਚਾਰਧਾਰਾ ਵਿੱਚ ਨਹੀਂ, ਧਾਰਮਿਕ ਵਿਚਾਰਧਾਰਾ ਆਪਣੇ ਆਪ ਵਿੱਚ ਪਵਿੱਤਰ ਹੈ ਜੇ ਕੋਈ ਉਸ ਦੇ ਅਨੁਸਾਰ ਜੀ ਰਿਹਾ, ਕਿਉਂਕਿ ਕਿਸੇ ਵੀ ਦੁਨੀਆ ਦੇ ਮਹਾਨ ਇਨਸਾਨ ਨੇ, ਮਹਾਨ ਪੈਗੰਬਰ ਨੇ, ਮਹਾਨ ਗੁਰੂ ਨੇ, ਮਹਾਨ ਅਵਤਾਰ ਨੇ, ਮਹਾਨ ਵਿਦਵਾਨ ਨੇ, ਮਹਾਨ ਫਿਲਾਸਫਰ ਨੇ, ਇਵਨ ਸਾਇੰਟਿਸਟ ਵੀ ਉਹਦੇ ਚ ਆਉਂਦੇ ਆ, ਮਾੜੇ ਵਿਚਾਰ ਨਹੀਂ ਦਿੱਤੇ, ਮਨੁੱਖ ਨੂੰ ਮਨੁੱਖ ਬਣਾਉਣ ਦੀ ਗੱਲ ਕੀਤੀ। ਪਰ ਜਦੋਂ ਪ੍ਰੈਕਟਿਸ ਦੇ ਵਿੱਚ ਕੁਝ ਲੋਕਾਂ ਤੱਕ, ਜਦੋਂ ਕੋਈ ਵੀ ਚੀਜ਼ ਜਦੋਂ ਇੰਸਟੀਟਿਊਸ਼ਨਲਾਈਜ਼ ਹੋ ਜਾਂਦੀ ਹੈ, ਸੰਸਥਾਗਤ ਹੋ ਜਾਂਦੀ ਹੈ, ਉਹਦੇ ਵਿੱਚ ਫਿਰ ਉਹਦੇ ਪਰਸਨਲ ਇੰਟਰਸਟ ਆ ਜਾਂਦੇ ਆ ਤੇ ਉਹ ਸੀਮਾਵਾਂ ਬਣਾ ਲੈਂਦੀ। ਉਹ ਸੀਮਾਵਾਂ ਦੇ ਵਿੱਚ ਰਹਿਣ ਨੂੰ ਹੀ ਧਰਮ ਜਦੋਂ ਕਹਿੰਦੇ ਆ ਤੇ ਉਹਦੇ ਵਿੱਚ ਉਹ ਇਸੇ ਕਰਕੇ ਗੁਰਬਾਣੀ ਜਪਜੀ ਸਾਹਿਬ ਦੇ ਵਿੱਚ ਵੀ ਆਉਂਦਾ ਨਾ, ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਹੁਣ ਜਿਸ ਮਾਰਗ ਤੇ ਤੁਰਨਾ, ਉਸ ਉਸ ਬੰਦਿਸ਼ ਨੂੰ, ਉਸ ਸ਼ਰ੍ਹਾ ਨੂੰ, ਉਸ ਮਰਿਆਦਾ ਨੂੰ, ਜਿਸ ਦਾ ਇਨਸਾਨੀਅਤ ਨੂੰ ਕੋਈ ਫਾਇਦਾ ਨਹੀਂ, ਉਹ ਤਿਆਗ ਦਿੰਦਾ, ਉਹ ਨਹੀਂ ਮੰਨਦਾ। ਜਿਹੜਾ ਅਕਾਲ ਪੁਰਖ ਨੂੰ ਮੰਨ ਰਿਹਾ ਜਾਂ ਜਿਹੜਾ ਪਰਮ ਸੱਤ ਦੀ ਅਵਸਥਾ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਪਰ ਮੰਨੈ ਧਰਮ ਸੇਤੀ ਸੰਬੰਧ, ਪਰ ਜਦੋਂ ਮੰਨਦਾ ਹੈ ਨਾ ਮੰਨਣ ਵਾਲਾ, ਉਸ ਦਾ ਸੰਬੰਧ ਹੀ ਜਿਹੜਾ ਹੈ, ਉਸ ਦਾ ਰਿਸ਼ਤਾ ਜਿਹੜਾ ਹੈ, ਉਹ ਧਰਮ ਨਾਲ ਜਾ। ਇਸ ਕਰਕੇ ਧਰਮ ਆਪਣੇ ਆਪ ਵਿੱਚ ਬਹੁਤ ਉੱਚੀ ਅਖਲਾਕੀ ਬੁਲੰਦੀ, ਜਿਸ ਦੇ ਬਾਰੇ ਗੁਰੂ ਸਾਹਿਬ ਕਹਿੰਦੇ ਨੇ, ਮੈਂ ਪਹਿਲਾਂ ਹੀ ਜ਼ਿਕਰ ਕੀਤਾ, ਸਰਗ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕਾ ਨਾਮ ਜਪ ਨਿਰਮਲ ਕਰਮ। ਜਿੱਥੇ ਕਰਮ ਨਿਰਮਲ ਹੈ, ਜਿੱਥੇ ਆਚਾਰ ਨਿਰਮਲ ਹੈ। ਕਿਉਂਕਿ ਮੈਂ ਪਿਛਲੇ ਦਿਨਾਂ ਇਹੀ ਜ਼ਿਕਰ ਕਰ ਰਿਹਾ ਸੀ ਕਿ ਇਕਬਾਲ ਵੀ ਕਹਿੰਦਾ ਨਾ, "अमल से बनती है जिंदगी, जन्नत भी जहन्नम भी, ये खाकी अपनी फितरत में ना नूरी है ना नारी।" ਜ਼ਿੰਦਗੀ ਜਿਹੜੀ ਆ, ਜੀਵਨ ਜਿਹੜਾ ਹੈ, ਇਸ ਤੇ ਆਪਾਂ ਇੱਕ ਵਿਚਾਰ ਕੀਤੀ ਸੀ। ਤਾਓਇਜ਼ਮ ਦਾ ਇੱਕ ਫਰੇਜ਼ ਹੈ ਜਿਹੜਾ ਇਹ ਕਹਿੰਦਾ ਹੈ ਕਿ ਵੀ ਆਪਣੇ ਵਿਚਾਰਾਂ ਤੇ ਨਿਗਾਹ ਰੱਖੋ, ਉਹ ਤੁਹਾਡੀ ਵਿਚਾਰਧਾਰਾ ਬਣ ਜਾਏਗੀ। ਆਪਣੇ ਫੁਰਨਿਆਂ ਤੇ ਨਿਗਾਹ ਰੱਖੋ, ਉਹ ਵਿਚਾਰਧਾਰਾ ਬਣ ਜਾਏਗੀ। ਵਿਚਾਰਧਾਰਾ ਤੇ ਨਿਗਾਹ ਰੱਖੋ, ਉਹ ਤੁਹਾਡੇ ਐਕਸ਼ਨ ਦੇ ਵਿੱਚ, ਕਰਮ ਦੇ ਵਿੱਚ ਤਬਦੀਲ ਹੋ ਜਾਏਗੀ। ਕਰਮਾਂ ਤੇ ਨਿਗਾਹ ਰੱਖੋ, ਕਿਉਂਕਿ ਉਹ ਹੀ ਤੁਹਾਡੀਆਂ ਆਦਤਾਂ ਬਣ ਜਾਣਗੀਆਂ। ਤੁਹਾਡੀਆਂ ਆਦਤਾਂ ਹੀ ਜਿਹੜੀਆਂ ਨੇ, ਉਹ ਤੁਹਾਡਾ ਕਿਰਦਾਰ ਬਣ ਜਾਂਦੀਆਂ ਨੇ ਤੇ ਕਿਰਦਾਰ ਹੀ ਜਿਹੜਾ ਹੈ, ਉਹ ਡਿਸਾਈਡ ਕਰਦਾ ਹੈ ਕਿ ਤੁਸੀਂ ਆਪਣੇ ਵਾਸਤੇ ਜੰਨਤ ਤਿਆਰ ਕਰ ਰਹੇ ਹੋ ਜੀਵਨ ਵਿੱਚ ਜਾਂ ਜਹੰਨਮ ਤਿਆਰ ਕਰ ਰਹੇ ਹੋ। ਮੂਲ ਰੂਪ ਵਿੱਚ ਮਨੁੱਖ ਜਿਹੜਾ ਹੈ, ਨਾ ਤੇ ਉਹ ਫਰਿਸ਼ਤਿਆਂ ਵਰਗਾ ਨੂਰ ਤੋਂ ਪੈਦਾ ਹੋਇਆ ਹੈ, ਨੂਰ ਹੀ ਨੂਰੀ ਹੈ, ਨਾ ਹੀ ਉਹ ਜਿੰਨਾਂ ਵਾਂਗੂ ਅੱਗ ਤੋਂ ਪੈਦਾ ਹੋਇਆ। ਉਹ ਖਾਕੀ ਹੈ ਇਸਲਾਮਿਕ ਵਿਚਾਰਧਾਰਾ ਦੇ ਮੁਤਾਬਕ। ਉਹ ਆਪਣੀ ਆਪਣੇ ਸੁਭਾਅ ਅਨੁਸਾਰ ਦੋਵਾਂ ਚੋਂ ਕੁਝ ਨਹੀਂ ਹੈ, ਪਰ ਜਦੋਂ ਉਹ ਕਰਮ ਮਾੜੇ ਕਰਦਾ, ਕਿਉਂਕਿ ਅਮਲ ਸੇ ਬਣਤੀ ਹੈ ਜ਼ਿੰਦਗੀ, ਜਦੋਂ ਉਹਦੇ ਅਮਲ ਜਿਹੋ ਜਿਹੇ ਹੋਣਗੇ, ਚੰਗੇ ਹੋਣਗੇ, ਚੰਗਾ ਬਣ ਜਾਏਗਾ, ਮੰਦੇ ਹੋਣਗੇ, ਮੰਦਾ ਬਣ ਜਾਏਗਾ। ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਆ ਨਾ, ਉਹ ਕਹਿੰਦੇ ਆ, "ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ।" ਇਸ ਖਾਲੀ ਕਾਗਜ਼ ਦੇ ਉੱਪਰ, ਖਾਲੀ ਸਲੇਟ ਦੇ ਉੱਪਰ ਕੁਝ ਵੀ ਨਹੀਂ ਲਿਖਿਆ ਜਾਂਦਾ। ਇਹ ਕਰਨੀ ਜਿਹੜੀ ਹੈ, ਇਸ ਕਾਗਜ਼ ਦੇ ਉੱਪਰ ਜਦੋਂ ਮਨ ਆਪਣੇ ਉਹਨਾਂ ਕਰਮ ਇੰਦਰੀਆਂ ਦੇ, ਗਿਆਨ ਇੰਦਰੀਆਂ ਦੇ ਅਧੀਨ ਹੋ ਕੇ ਮਾੜਾ ਚੰਗਾ ਲਿਖਦਾ ਹੈ, ਤੇ ਇਹ ਜਿਹੜਾ ਕਾਗਜ਼ ਹੈ, ਇਹ ਕਾਲਾ ਹੁੰਦਾ ਹੈ ਜਾਂ ਇਹ ਉਜਲਾ ਹੁੰਦਾ ਹੈ। ਇਹ ਕਾਗਜ਼ ਹੀ ਜਿਹੜਾ ਹੈ ਉਹਦੀ ਜ਼ਿੰਦਗੀ ਦਾ, ਕਿਉਂਕਿ ਜਿਉਂ-ਜਿਉਂ ਕਰ ਕਿਰਤ ਚਲਾਏ ਚੱਲੀਏ, ਜਿਸ ਤਰ੍ਹਾਂ ਜਿਸ ਤਰ੍ਹਾਂ ਉਸਨੂੰ ਇਸ ਇਹ ਜਿਹੜਾ ਕਰਮ ਨੇ, ਇਹ ਉਹਦਾ ਅਮਲ ਜਿਹੜਾ ਹੈ, ਉਹ ਚਲਾਉਂਦਾ ਹੈ, ਉਸੇ ਤਰ੍ਹਾਂ ਦਾ ਇਹ ਬਣ ਜਾਂਦਾ ਹੈ। ਸੋ ਇਸੇ ਕਰਕੇ ਧਰਮ ਜਿਹੜਾ ਹੈ, ਆਪਣੇ ਆਪ ਦੇ ਵਿੱਚ ਇੱਕ ਚੰਗੇ ਪਾਸੇ ਤੋਰਦਾ ਹੈ, ਪਰ ਅਮਲੀ ਤੌਰ ਤੇ ਅਸੀਂ ਧਰਮਾਂ ਦੇ ਸਰੂਪ ਨੂੰ ਆਪਣੀ ਪ੍ਰੈਕਟਿਸ ਦੇ ਵਿੱਚ ਵਿਗਾੜ ਕੇ ਰੱਖ ਦਿੱਤਾ। ਜੋ ਧਰਮ ਦਾ ਮੁੱਢਲਾ ਫਲਸਫਾ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਇੱਕ ਹੋਰ ਬਹਿਸ ਚੱਲਦੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਿੱਖ ਕਿਉਂ ਨਹੀਂ ਬਣੇ?
ਜਦ ਕਿ ਉਸਨੇ ਉੱਨੀ ਸੌ ਪੈਂਤੀ ਦੇ ਵਿੱਚ ਸਿੱਖ ਜਿਹੜੇ ਨੇਤਾ ਸਨ, ਲੀਡਰ ਸਨ, ਉਹਨਾਂ ਨੇ ਪ੍ਰੋਮਿਸ ਵੀ ਕੀਤਾ। ਉਹ ਵੱਖਰੀ ਗੱਲ ਹੈ ਕਿ ਅਮਲੀ ਤੌਰ ਤੇ ਉਸਨੇ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਵਿਵਹਾਰ ਹੈ, ਜਾਤ ਪਾਤ ਤੇ ਸਿੱਖੀ ਦੇ ਪਰਸੈਪਸ਼ਨ ਵਿੱਚ ਨਹੀਂ ਆ, ਪਰ ਪ੍ਰੈਕਟਿਸ ਦੇ ਵਿੱਚ ਹੈ, ਬਹੁਤ ਜ਼ਿਆਦਾ ਹੈ। ਸੋ ਇਸੇ ਤਰ੍ਹਾਂ ਉਸ ਨੂੰ ਜਦੋਂ ਪੁੱਛਿਆ ਗਿਆ, ਉਸਨੇ ਬਾਕੀ ਇਵਨ ਬੌਧ ਧਰਮ ਜਿਹੜਾ ਉਸਨੇ ਅਪਣਾਇਆ, ਉਸ ਦੇ ਕਰਮਕਾਂਡ ਤੇ ਵੀ ਉਸਨੇ ਟੀਕਾ ਟਿੱਪਣੀ ਕੀਤੀ, ਸਿੱਖੀ ਤੇ ਕੋਈ ਕਿੰਤੂ ਨਹੀਂ ਕੀਤਾ। ਕਿਉਂਕਿ ਜਦੋਂ ਉਸਨੂੰ ਪੁੱਛਿਆ ਗਿਆ, ਉਸਨੇ ਕਿਹਾ ਕਿਉਂਕਿ ਇਹਨਾਂ ਦੇ ਜਿਹੜੇ ਧਾਰਮਿਕ ਸਰੋਤ ਨੇ, ਉਹਨਾਂ ਦੇ ਵਿੱਚ ਜ਼ਾਤ ਪਾਤ ਨੂੰ, ਊਚ ਨੀਚ ਨੂੰ, ਕਿਸੇ ਹੋਰ ਤਰ੍ਹਾਂ ਦੇ ਕਰਮਕਾਂਡ ਨੂੰ ਕੋਈ ਇੰਪੋਰਟੈਂਸ ਨਹੀਂ ਦਿੱਤੀ ਗਈ। ਇਸ ਕਰਕੇ ਸਿੱਖ ਥਿਓਲੋਜੀ ਦਾ ਹਿੱਸਾ ਕਰਮਕਾਂਡ, ਪ੍ਰੈਜੁਡਿਸਿਜ਼ਮ ਜਿਸ ਨੂੰ ਆਪਾਂ ਕਹਿੰਦੇ ਆ ਵੱਖਵਾਦ, ਇਨਸਾਨੀਅਤ ਨੂੰ ਨਫ਼ਰਤ ਕਰਨਾ, ਇਹ ਚੀਜ਼ਾਂ ਜਿਹੜੀਆਂ ਨੇ ਇਹ ਟ੍ਰਾਈਬਲ ਤੌਰ ਤੇ ਸਿੱਖਾਂ ਦੇ ਵਿੱਚ ਜ਼ਰੂਰ ਆ ਗਈਆਂ ਨੇ, ਪਰ ਸਿੱਖ ਵਿਚਾਰਧਾਰਾ ਦੇ ਵਿੱਚ, ਸਿੱਖ ਥਿਓਲੋਜੀ ਦੇ ਵਿੱਚ, ਸਿੱਖ ਪਰਸੈਪਸ਼ਨ ਦੇ ਵਿੱਚ ਇਹ ਨਹੀਂ ਹੈ। ਇਸੇ ਕਰਕੇ ਉਸਨੇ, ਕਿਉਂਕਿ ਸਿੱਖ ਗੁਰੂਆਂ ਨੇ ਇਸ ਨੂੰ ਨਾ ਪ੍ਰੈਕਟਿਸ ਵਿੱਚ ਲਿਆਂਦਾ ਤੇ ਨਾ ਹੰਢਾਇਆ, ਬਲਕਿ ਇਸ ਨੂੰ ਸਿੱਖੀ ਚੋਂ ਕੱਢ ਕੇ ਇਤਨਾ ਨਿਰੋਲ ਕਰ ਛੱਡਿਆ ਸੀ ਦੋ ਸੌ ਉਨਤਾਲੀ ਸਾਲਾਂ ਦੀ ਸਟਰਗਲ ਦੇ ਵਿੱਚ ਕਿ ਇਸ ਦੇ ਬਾਰੇ ਕਲਪਿਆ ਵੀ ਨਹੀਂ ਸੀ ਜਾ ਸਕਦਾ। ਲੇਕਿਨ ਵਰਤਮਾਨ ਸਮੇਂ, ਮੈਂ ਵਰਤਮਾਨ ਸਮੇਂ ਦੀ ਗੱਲ ਕਰ ਰਿਹਾ ਕਿ ਸਿੱਖੀ ਦੇ ਵਿੱਚ ਵੀ ਜਿਹੜਾ ਫਲਸਫਾ ਹੈ, ਜੋ ਪਰਸੈਪਸ਼ਨ ਹੈ, ਜੋ ਕਨਸੈਪਟ ਹੈ, ਸੰਕਲਪ ਹੈ, ਉਹ ਤੇ ਸਾਡਾ ਜਿਹੜਾ ਅਮਲੀ ਜੀਵਨ ਹੈ, ਇਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅਮਲੀ ਤੌਰ ਤੇ ਅਸੀਂ ਜਿਹੜੇ ਵੀ ਰਵਾਇਤ ਨੂੰ ਜੀ ਰਹੇ ਹਾਂ, ਹੰਢਾ ਰਹੇ ਹਾਂ, ਪ੍ਰੈਕਟਿਸ ਕਰ ਰਹੇ ਹਾਂ, ਉਹਨਾਂ ਦਾ ਸਿੱਖੀ ਨਾਲ ਦੂਰ ਦਾ ਵੀ ਰਿਸ਼ਤਾ ਨਹੀਂ, ਉਹ ਟ੍ਰਾਈਬਲ ਨੇ। ਅਸੀਂ ਜਿਸ ਕਾਸਟ ਚੋਂ ਆਏ, ਜਿਸ ਕਬੀਲੇ ਚੋਂ ਆਏ, ਜਿਸ ਧਰਮ ਚੋਂ ਆਏ, ਉਹ ਸਾਰੇ ਹੀ ਰੀਤੀ ਰਿਵਾਜ ਜਿਹੜੇ ਆ ਉਹ ਅਸੀਂ ਇੱਥੇ ਪ੍ਰੈਕਟਿਸ ਕਰਦੇ ਰਹੇ। ਗੁਰੂ ਸਾਹਿਬਾਨ ਨੇ ਵੀ ਸਾਡੇ ਤੇ ਬੰਦਿਸ਼ ਨਹੀਂ ਲਾਈ, ਪਰ ਗੁਰੂ ਸਾਹਿਬਾਨ ਇਹ ਤਾਂ ਸਾਨੂੰ ਜ਼ਰੂਰ ਕਿਹਾ ਕਿ ਜਾਲੋ ਐਸੀ ਜੀ ਰੀਤ ਜਿਤ ਮੇ ਪਿਆਰਾ ਵੀਸਰੇ, ਨਾਨਕ ਸਾਈ ਭਲੀ ਪ੍ਰੀਤ ਜੇ ਸਾਹਿਬ ਸੇਤੀ ਪਤ। ਉਹੋ ਜਿਹੇ ਰੀਤੀ ਰਿਵਾਜਾਂ ਨੂੰ ਸਾੜ ਦਿਓ ਜਿਨ੍ਹਾਂ ਦੇ ਨਾਲ ਇਨਸਾਨੀਅਤ ਦਾ ਭਲਾ ਨਹੀਂ ਹੁੰਦਾ, ਜਿਨ੍ਹਾਂ ਦੇ ਨਾਲ ਹੈਵਾਨੀਅਤ ਪੈਦਾ ਹੁੰਦੀ ਹੈ, ਜਿਨ੍ਹਾਂ ਦੇ ਨਾਲ ਵਖਰੇਵਾਂ ਪੈਦਾ ਹੁੰਦਾ। ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਦੇ ਨਾਲ ਨਫ਼ਰਤ ਨਹੀਂ ਸੀ, ਉਹਨਾਂ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ, ਬਲਕਿ ਜਿਹੜਾ ਜਨੇਊ ਉਹਨਾਂ ਨੇ ਇਹੀ ਕਿਹਾ ਕਿ ਜਿਹੜਾ ਮਾਨਵਤਾ ਦੇ ਵਿੱਚ ਫਰਕ ਪਾ ਰਿਹਾ। ਕਿਉਂਕਿ ਜਦੋਂ ਉਹਨਾਂ ਨੇ ਸਵਾਲ ਕੀਤਾ ਪਾਂਡੇ ਨੂੰ, ਇਹ ਕਿਹਾ ਬਈ ਤੇ ਤੂੰ ਜਿਹੜਾ ਪਾਇਆ ਹੋਇਆ ਇਹ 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 ਵਾਲਾ ਇਹ ਮੈਨੂੰ ਪਾ ਦੇ। ਉਹ ਕਹਿੰਦਾ ਵੀ ਇਹ ਤੁਹਾਨੂੰ ਨਹੀਂ ਪਾਇਆ ਜਾ ਸਕਦਾ, ਬ੍ਰਾਹਮਣ ਹੀ ਪਾ ਸਕਦਾ। ਉਹਨੇ ਜਦੋਂ ਦੱਸਿਆ ਕਿ ਭਈ ਭਿੰਨ ਭਿੰਨ ਜਾਤੀਆਂ ਦੇ ਨਾਲ ਜੁੜੇ ਹੋਏ ਵਰਗਾਂ ਨੂੰ, ਭਿੰਨ ਭਿੰਨ ਵਰਗਾਂ ਦੇ ਵਾਸਤੇ ਭਿੰਨ ਭਿੰਨ ਤਰ੍ਹਾਂ ਦਾ, ਉਹਨਾਂ ਨੇ ਕਿਹਾ ਵੀ ਇੱਕ ਤੇ ਮੈਂ ਏਦਾਂ ਨਹੀਂ ਪਾਣਾ। ਦੂਜੀ ਗੱਲ, ਜਿਹੜਾ ਜੇ ਮੈਨੂੰ ਪਾਇਆ ਮੇਰੀ ਭੈਣ ਨੂੰ ਕਿਉਂ ਨਹੀਂ ਪਾਇਆ? ਵੀ ਔਰਤ ਨੂੰ ਨਹੀਂ ਪਾਇਆ ਜਾ ਸਕਦਾ। ਕਹਿੰਦਾ ਵੀ ਜਿਸ ਵਿੱਚ ਵਖਰੇਵਾਂ ਹੈ, ਜਿਹੜਾ ਪਰਿਵਾਰ ਦੇ ਵਿੱਚ ਵੀ ਵੰਡੀਆਂ ਪਾਉਂਦਾ ਹੈ। ਸੋ ਇਸ ਕਰਕੇ ਉਹਨਾਂ ਨੇ ਇਹਨਾਂ ਰਿਵਾਜਾਂ ਨੂੰ, ਇਹਨਾਂ ਰੀਤੀਆਂ ਨੂੰ ਦਾ ਖੰਡਨ ਕੀਤਾ, ਇਹਨਾਂ ਨੂੰ ਰਿਜੈਕਟ ਕਰ ਦਿੱਤਾ, ਨਹੀਂ ਪਾਉਣਾ, ਕਿਉਂਕਿ ਇਹ ਇਨਸਾਨੀਅਤ ਦੇ ਵਿੱਚ ਵੰਡੀਆਂ ਪਾਉਂਦੇ ਨੇ। ਅੱਜ ਅਸੀਂ ਉਸੇ ਗੁਰੂ ਦੇ ਸਿੱਖਾਂ ਨੇ ਗੁਰਦੁਆਰੇ ਵੀ ਵੰਡ ਕੇ ਰੱਖੇ ਹੋਏ ਨੇ। ਕਈ ਥਾਵਾਂ ਤੇ ਤਾਂ ਕੁਝ ਲੋਕਾਂ ਨੂੰ ਜਿਹੜਾ ਸੋ ਕਾਲਡ ਅਖੌਤੀ ਨੀਚ ਜਾਤਾਂ ਨੂੰ ਤੇ ਜਾਣ ਵੀ ਨਹੀਂ ਦਿੰਦੇ। ਸੋ ਸਾਨੂੰ ਇਸ ਗੱਲ ਵਾਸਤੇ ਆਪਣੇ ਅੰਦਰ ਧਿਆਨ ਮਾਰ ਕੇ ਦੇਖਣਾ ਚਾਹੀਦਾ ਹੈ ਕਿ ਕੀ ਧਰਮ ਦਾ ਉਹ ਫਲਸਫਾ ਅਸੀਂ ਵਾਕਈ ਪ੍ਰੈਕਟਿਸ ਕਰ ਰਹੇ ਹਾਂ, ਕੀ ਅਸੀਂ ਉਸ ਦੇ ਅਨੁਸਾਰ ਜੀਵਨ ਜੀ ਰਹੇ ਹਾਂ ਜੋ ਸਾਨੂੰ ਗੁਰੂ ਨੇ ਦਿੱਤਾ ਸੀ, ਜਾਂ ਅਸੀਂ ਆਪੇ ਹੀ ਹੋਰ ਅਣਗਿਣਤ ਇਹ ਇਹੋ ਜਿਹੇ ਰੀਤੀ ਰਿਵਾਜ, ਇਹੋ ਜਿਹੇ ਭਰਮ ਪਾਲੇ ਜਿਨ੍ਹਾਂ ਦੇ ਨਾਲ ਅਸੀਂ ਸਾਰਾ ਕੁਝ ਜਿਹੜਾ ਹੈ ਉਸ ਨੂੰ ਤਬਾਹ ਕਰਕੇ ਰੱਖ ਦਿੱਤਾ। ਆਓ ਗੁਰੂ ਦੇ ਸਿੱਖ ਬਣੀਏ, ਗੁਰੂ ਦੀ ਵਿਚਾਰ ਦੇ ਅਨੁਸਾਰ ਜੀਵਨ ਜੀਏ ਤੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।